ਭਲਾ ਚੈਰੀਟੇਬਲ ਟਰਸਟ ਵੱਲੋਂ ਹਰ ਸਾਲ ਦੀ ਤਰ੍ਹਾਂ, ਜਿਵੇਂ ਪਿਛਲੇ ਸਾਲ ਪੁਲਿਸ ਕਮਿਸ਼ਨਰ ਸਰਦਾਰ ਕੁਲਦੀਪ ਸਿੰਘ ਚਹਿਲ ਉਹਨਾਂ ਨੇ ਲੁਧਿਆਣੇ ਸ਼ੁਰੂ ਕਰਿਆ ਸੀ ਜੀ। ਅੱਜ ਦੁਨੀਆ ਭਰ ਦੇ ਜਿਹੜੇ ਮਸ਼ਹੂਰ ਗ੍ਰੇਟ ਖਲੀ ਜੀ ਨੇ, ਥੋੜ੍ਹੀ ਦੇਰ ਪਹਿਲਾਂ ਇੱਥੋਂ ਪਿਛਲੇ ਚੌਂਕ 'ਚ ਅਸੀਂ ਉਹਨਾਂ ਤੋਂ ਰਿਫਲੈਕਟਰ ਲਾ ਕੇ ਕੰਮ ਸ਼ੁਰੂ ਕਰਾਇਆ, ਅਤੇ ਮੈਡਮ ਗੁਰਪ੍ਰੀਤ ਪੁਰੇਵਾਲ ਜੀ, ਸਰਦਾਰ ਗੁਰਪ੍ਰੀਤ ਸਿੰਘ ਜੀ, ਆਈ ਜੀ ਸਰਦਾਰ ਇਕਬਾਲ ਸਿੰਘ ਗਿੱਲ ਜੀ, ਆਪਣੇ ਤਰਨਜੀਤ ਸਿੰਘ ਨਮਾਣਾ ਜੀ, ਅਤੇ ਅਸੀਂ ਤਕਰੀਬਨ ਪਿੱਛੇ ਵੀ ਖਾਸੇ ਲਾਏ ਆ। ਸਾਡਾ ਜਿਹੜਾ ਏਮ ਆ, ਹਰ ਸਾਲ ਇਹ ਅਸੀਂ ਲਾਉਂਦੇ ਹਾਂ ਕਈ ਸਾਲਾਂ ਤੋਂ। ਇਹਦੇ 'ਚ ਅਸੀਂ ਰਾਜਸਥਾਨ, ਹਰਿਆਣਾ, ਹਿਮਾਚਲ, ਦਿੱਲੀ, ਯੂਪੀ ਦਾ ਕੁਛ ਏਰੀਆ ਜਿਹਨੂੰ ਅਸੀਂ ਕਵਰ ਕਰਦੇ ਹਾਂ। ਜਿਵੇਂ ਖੰਡ ਮਿੱਲਾਂ ਨੇ ਨਾ ਜੀ, ਖੰਡ ਮਿੱਲਾਂ ਦੇ ਜਿੰਨੀ ਟਰਾਲੀ ਆਉਂਦੀ ਆ, ਸਾਡੇ ਵਲੰਟੀਅਰ ਜਾ ਕੇ ਉਹਨਾਂ ਦੇ ਪਿੱਛੇ ਲਾਉਂਦੇ ਆ, ਕਿਉਂਕਿ ਉਹਨਾਂ ਨੂੰ ਲਾਈਟ ਨਹੀਂ ਹੁੰਦੀ। ਅਤੇ ਸਾਡਾ ਮੁੱਦਾ ਇਹੀ ਆ ਵੀ ਜੇ ਇੰਨੇ ਪੈਸੇ ਲਾ ਕੇ ਰਿਫਲੈਕਟਰਾਂ 'ਚ ਇੱਕ ਦੋ ਜਾਨਾਂ ਵੀ ਬਚਾ ਕੇ ਤਾਂ ਅਸੀਂ ਕਾਮਯਾਬ। ਅਤੇ ਡਾਕਟਰ ਐਸ ਪੀ ਸਿੰਘ ਓਬਰਾਏ ਜਿਹੜੇ ਆ, ਉਹ ਦੁਬਈ ਦੇ ਬਹੁਤ ਵੱਡੇ ਉਦਯੋਗਪਤੀ ਨੇ, ਔਰ ਇਹ ਜੋ ਅਸੀਂ ਕੰਮ ਕਰਦੇ ਹਾਂ, ਕੋਈ ਡੋਨੇਸ਼ਨ ਨਹੀਂ ਸਾਨੂੰ ਕਿਤੋਂ, ਇਹ ਉਹਨਾਂ ਦੇ ਪਰਿਵਾਰ ਵੱਲੋਂ ਗੁਰੂ ਨਾਨਕ ਪਾਤਸ਼ਾਹ ਦੀ ਉਹਨਾਂ 'ਤੇ ਕਿਰਪਾ, ਉਹ ਇੱਦਾਂ ਵੰਡੀ ਜਾਂਦੇ ਆ।
ਹੋਰ ਕਿਸ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਨੇ ਇਹਦੇ ਵਿੱਚ ਕੀਤੀਆਂ ਜਾਂਦੀਆਂ ਤੁਹਾਡੇ ਵੱਲੋਂ?
ਸੇਵਾਵਾਂ ਜੀ, ਸਾਡਾ ਹਰ ਤੀਹ ਕਿਲੋਮੀਟਰ 'ਤੇ ਡਾਇਲਸਿਸ ਸੈਂਟਰ ਮਿਲੂਗਾ ਤੁਹਾਨੂੰ। ਹਰ ਇੱਕ ਸੌ ਪੱਚੀਵੀਂ ਲੈਬੋਰਟਰੀ ਲੁਧਿਆਣੇ ਹੁਣ ਖੁੱਲ੍ਹੀ ਆ, ਇੱਥੇ ਤੁਹਾਡੇ ਆ ਪਿੰਡ ਸਲੌਦੀ ਆ, ਕੋਸ਼ਿਸ਼ ਕਰਾਂਗੇ ਸਾਹਨੇਵਾਲ ਵੀ ਜਲਦੀ ਕੋਈ ਨਾ ਕੋਈ, ਅਤੇ ਖੰਨੇ ਉਹ ਜੈਨ ਹੋਸਪਿਟਲ 'ਚ ਸਾਡੀਆਂ ਡਾਇਲਸਿਸ ਮਸ਼ੀਨਾਂ ਨੇ, ਪੰਚਮ ਦੇ ਵਿੱਚ ਨੇ, ਏਕਨੂਰ ਦੇ ਵਿੱਚ ਨੇ, ਹੋਰ ਕਈ ਥਾਂ 'ਤੇ ਲੱਗੀਆਂ ਨੇ। ਜਾਣੀ ਕਿ ਤੁਹਾਨੂੰ ਹਰ ਤੀਹ ਕਿਲੋਮੀਟਰ ਸਾਡਾ ਡਾਇਲਸਿਸ ਸੈਂਟਰ ਮਿਲਣਗੇ, ਸਾਡੀਆਂ ਲੈਬੋਰਟਰੀਆਂ ਮਿਲਣਗੀਆਂ। ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਜਦੋਂ ਚਾਰ ਸੌ ਸਾਲਾ ਸੀ, ਓਬਰਾਏ ਸਾਹਿਬ ਨੇ ਇੱਕ ਸੌ ਇੱਕ ਲੈਬੋਰਟਰੀ ਕਹੀ ਸੀ, ਹੁਣ ਅਸੀਂ ਇਸ ਤੋਂ ਵਧਾ ਕੇ ਢਾਈ ਸੌ ਤੋਂ ਉੱਤੇ ਲੈ ਗਏ ਹਾਂ। ਡੇ ਇੱਕ ਸੌ ਪੱਚੀਵੀਂ ਦਾ ਉੱਥੇ ਉਦਘਾਟਨ ਕਰਿਆ। ਛੇ ਸੱਤ ਲੈਬੋਰਟਰੀਆਂ ਜਿਵੇਂ ਹੁਣ ਜੈਪੁਰ ਦੀ ਆ, ਵਿਜੇ ਨਗਰ ਦੀ ਆ, ਗੰਗਾ ਨਗਰ ਦੀ ਆ, ਹੁਣ ਓਬਰਾਏ ਸਾਹਿਬ ਅੱਜ ਉੱਧਰ ਨੂੰ ਗਏ ਵੇ ਆ ਉਹਨਾਂ ਦਾ ਉਦਘਾਟਨ ਕਰਨ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਮੈਸੇਜ ਕੀ ਆ, ਜਿਹੜਾ ਜਿਹੜਾ ਟੈਸਟ ਸਾਡੀ ਲੈਬੋਰਟਰੀ 'ਤੇ ਤੁਸੀਂ ਬਾਹਰੋਂ ਤਿੰਨ ਹਜ਼ਾਰ ਦਾ ਕਰਾਉਂਦੇ ਹੋ, ਉਹ ਅਸੀਂ ਤਿੰਨ ਸੌ 'ਚ ਕਰਦੇ ਹਾਂ। ਜਿਹੜਾ ਤੁਸੀਂ ਬਾਹਰੋਂ ਤਿੰਨ ਸੌ ਦਾ ਕਰਾਉਂਦੇ ਹੋ, ਉਹ ਅਸੀਂ ਤੀਹ ਰੁਪਈਆਂ 'ਚ ਕਰਦੇ ਹਾਂ। ਜਿਹੜਾ ਸੌ ਰੁਪਏ ਦਾ ਕਰਾਉਂਦੇ ਹੋ, ਅਸੀਂ ਦਸ ਰੁਪਏ 'ਚ ਕਰਦੇ ਹਾਂ। ਅਤੇ ਬਾਕੀ ਜਿਹੜੇ ਮੈਡੀਕਲ, ਸਾਡਾ ਘੱਟੋ ਘੱਟ ਬਾਈ ਹਜ਼ਾਰ ਬੱਚਾ ਅਡੋਪਟ ਕਰਿਆ, ਜਿਨ੍ਹਾਂ ਦੀਆਂ ਅਸੀਂ ਛੇ ਛੇ ਮਹੀਨਿਆਂ ਦੀਆਂ ਫੀਸਾਂ ਦਿੰਦੇ ਹਾਂ। ਸਾਡੇ ਇੱਦਾਂ ਦੇ ਕੰਮ ਨੇ। ਪਿੱਛੇ ਜਿਵੇਂ ਨੇਪਾਲ 'ਚ ਫਲੱਡ ਆਏ, ਉਹ ਭੁਚਾਲ ਆਇਆ, ਉੱਥੇ ਤਕਰੀਬਨ ਦੋ ਹਜ਼ਾਰ ਤੋਂ ਉੱਪਰ ਅਸੀਂ ਉੱਥੇ ਮਕਾਨ ਬਣਾ ਕੇ ਦਿੱਤਾ। ਅਤੇ ਸ਼੍ਰੀਨਗਰ ਜਦੋਂ ਫਲੱਡ ਆਏ, ਉਦੋਂ ਉੱਥੇ ਬੜਾ ਕੰਬਲ ਭੇਜਿਆ। ਅਠਾਰਾਂ ਵੀਹ ਡਾਕਟਰਾਂ ਦੀ ਟੀਮ ਸਾਡੀ ਉੱਥੇ ਸ਼੍ਰੀਨਗਰ ਬੈਠੀ ਰਹੀ। ਜਿਹੜਾ ਰੋਜ਼ਾਨਾ ਜਹਾਜ਼ 'ਚ ਸਾਡੀ ਦਵਾਈ ਜਾਂਦੀ ਸੀ ਅਤੇ ਉਸੇ ਜਹਾਜ਼ 'ਚ ਸਾਡਾ ਇੱਕ ਬੰਦਾ ਵਾਪਸ ਆ ਜਾਂਦਾ, ਦੂਏ ਦਿਨ ਫਿਰ ਜਾਂਦਾ ਸੀ। ਇੱਦਾਂ ਦਾ ਸਾਰਾ ਦਿਨ। ਫਿਰ ਉਹ ਦੁਬਈ ਦੇ ਵਿੱਚ ਜਿਹੜੇ ਮੁੰਡੇ ਫਾਂਸੀ ਲੱਗੇ ਸੀ, ਉਹ ਓਬਰਾਏ ਸਾਹਿਬ ਨੇ ਆਪਣੀ ਜੇਬ 'ਚੋਂ ਪੈਸੇ ਖਰਚ ਕੇ ਉਹਨਾਂ ਨੂੰ ਫਾਂਸੀ ਦੇ ਫੰਦੇ ਤੋਂ ਸੱਤ ਸੌ ਵੀਹ ਬੰਦੇ ਹੁਣ ਤੱਕ ਅਸੀਂ ਛੁਡਾ ਚੁੱਕੇ ਹਾਂ।
ਗੁਰਦੁਆਰਾ ਸ਼੍ਰੀ ਰੇਰੂ ਸਾਹਿਬ ਸਾਹਨੇਵਾਲ ਵਿਖੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ, ਜਿਨ੍ਹਾਂ ਦੇ ਸਰਪ੍ਰਸਤ ਸ਼੍ਰੀ ਐਸ ਪੀ ਐਸ ਓਬਰਾਏ ਸਾਹਿਬ ਨੇ, ਉਹਨਾਂ ਵੱਲੋਂ ਜਿਹੜੇ ਆ ਸਾਰੀਆਂ ਗੱਡੀਆਂ ਤੇ ਰਿਫਲੈਕਟਰ ਲਗਾਏ ਗਏ, ਜਿਹੜਾ ਦਾ ਸੈਂਪਲ ਹੈ ਸਾਰੀਆਂ ਗੱਡੀਆਂ ਤੇ ਕਾਫੀ ਅਸੀਂ ਸੌ ਦੋ ਸੌ ਗੱਡੀਆਂ ਤੇ ਰਿਫਲੈਕਟਰ ਲਾਏ। ਇਹਦੇ ਵਿੱਚ ਸਾਡੇ ਇਹਦੇ ਵਿੱਚ ਸਾਡੇ ਜਿਹੜੇ ਗ੍ਰੇਟ ਖਲੀ ਜੀ ਆ, ਉਸ ਤੋਂ ਉਹ ਉਹ ਵੀ ਆਏ, ਉਹ ਵੀ ਲਗਾ ਕੇ ਗਏ ਆ। ਸਾਡੇ retired I P S officer I G ਸਾਹਿਬ, ਉਹ ਵੀ ਸਾਡੇ ਨਾਲ ਆ, ਜਿਹੜਾ ਇਸ ਕੰਮ 'ਚ ਸਾਡਾ ਸਾਥ ਦੇਣ ਆਏ ਆ। ਮੈਂ ਸਾਰੇ ਬਾਬਾ ਜੀ ਸਾਡੇ ਇੱਥੋਂ ਦੇ ਤੇ ਬਹੁਤ ਧੰਨਵਾਦ ਕਰਦਾ ਸਾਰੀ ਟੀਮ ਦਾ, ਜਿਨ੍ਹਾਂ ਨੇ ਇੱਕ ਮਨੁੱਖੀ ਜੀਵਨ ਨੂੰ ਬਚਾਉਣ ਦੇ ਬਹੁਤ ਵਧੀਆ ਉਪਰਾਲੇ ਕੀਤੇ ਆ, ਜਿਹਦੇ ਨਾਲ ਕਈ ਜਾਨਾਂ ਬਚਣੀਆਂ, ਕਿਉਂਕਿ ਧੁੰਦ ਦੇ ਵਿੱਚ ਵਹੀਕਲ ਕਈ ਵਾਰੀ ਦਿਸਦਾ ਨਹੀਂ, ਇਹ ਰਿਫਲੈਕਟਰ ਨਾਲ ਵਹੀਕਲ ਦਿਸ ਜਾਏਗਾ ਤੇ ਆਪਣੀਆਂ ਕਈ ਜਾਨਾਂ ਬਚ ਸਕਦੀਆਂ। ਇਹ ਬਹੁਤ ਹੀ ਵਧੀਆ ਉਪਰਾਲਾ ਕੀਤਾ। ਇੱਕ ਅੱਜ ਖੂਨਦਾਨ ਖੂਨਦਾਨ ਕੈਂਪ ਦਾ ਵੀ ਅਸੀਂ ਆਯੋਜਨ ਕੀਤਾ ਹੈ ਇਸੇ ਟੀਮ ਨੇ ਸਾਰੀ ਨੇ, ਤੇ ਇਹ ਕਰੀਬ ਕਰੀਬ ਸਾਡਾ ਟੀਚਾ ਅੱਜ ਦੀ ਦਿਹਾੜੀ ਅਸੀਂ ਦੋ ਹਜ਼ਾਰ ਦੇ ਕਰੀਬ ਅਸੀਂ ਸਟਿੱਕਰ ਲਾਉਣੇ ਆ।
ਦੋ ਹਜ਼ਾਰ ਸਟਿੱਕਰ ਲਾ ਰਹੇ ਇੱਥੇ ਆਪਾਂ।